ਠੀਕ ਹੈ ਜੀ।
ਬੱਚੇ ਤਿਆਰ ਕਰਕੇ ਮੈਂ ਕਿਹਾ ਚਲੋ ਪੁੱਤਰੋ, ਤੁਸੀਂ ਜਾ ਕੇ ਸ਼ੂਟਿੰਗ ਖੇਡ ਕੇ ਆਓ, ਦੇਖਦੇ ਹਾਂ ਅੱਜ ਕੀ ਬਣਦਾ। ਹੈਰਾਨੀ ਦੀ ਗੱਲ, ਦਸ ਦਿਨ ਪੁਰਾਣੀ ਗੱਲ, ਇਸ ਤੋਂ ਵੱਡੇ ਮਾਣ ਦੀ ਗੱਲ ਕੀ ਕਰਾਂ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਤਰਨਜੀਤ ਸਿੰਘ ਸੌਂਦ ਜੀ ਦੇ ਨਾਮ। ਇਹ ਦੋ ਹਜ਼ਾਰ ਛੇ ਦੇ ਵਿੱਚ ਨਾਭੇ ਦੀ ਕੋਈ ਫਰਮ ਹੈ, ਉਹਨਾਂ ਨੇ ਸਥਾਪਿਤ ਕੀਤੀ ਦੋ ਹਜ਼ਾਰ ਛੇ। ਮੁਨਸਪਲ ਕਮੇਟੀ ਵੱਲੋਂ ਇੱਕ ਮਤਾ ਪਾਇਆ ਗਿਆ ਵੀਹ ਬਟਾ ਛਪੰਜਾ, ਉੱਨੀ ਸੱਤ ਦੋ ਹਜ਼ਾਰ ਸਤਾਰਾਂ। ਨੋਟ ਕਰਿਓ ਡੇਟਾ। ਮੁਨਸਪਲ ਕਮੇਟੀ ਦੇ ਵਿੱਚ ਮਤਾ ਪਾਇਆ ਗਿਆ ਵੀਹ ਬਟਾ ਛਪੰਜਾ, ਮੁਨਸਪਲ ਕਮੇਟੀ ਦੇ ਅੰਡਰ ਕੀਤਾ ਜਾਂਦਾ ਹੈ। ਉਹ ਮਤਾ ਪਾਸ ਕਰਕੇ ਸਰਕਾਰ ਨੂੰ ਭੇਜਿਆ ਗਿਆ।
ਨੌਜਵਾਨ ਵੀਰੋ, ਛੋਟੇ ਛੋਟੇ ਬੱਚਿਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਇਹ ਕਲੋਨੀ ਗੋਲਡਨ ਸਿਟੀ ਜਿਹਦੀ ਅੱਜ ਜ਼ਿਕਰ ਚੱਲ ਰਿਹਾ, ਜਿਹਦੀ ਅੱਜ ਗੱਲ ਚੱਲਦੀ ਹੈ, ਇਹਦੇ ਜੇਕਰ ਵਿਕਾਸ ਦੀ ਗੱਲ ਕਰੀਏ, ਇਹ ਇਕੱਲੀ ਗੋਲਡਨ ਸਿਟੀ ਨਹੀਂ, ਖੰਨੇ ਦੇ ਨਾਲ ਲੱਗਦੀਆਂ ਦਸ ਕਲੋਨੀਆਂ ਹੋਰ ਨੇ ਜਿਨ੍ਹਾਂ 'ਚ ਇਹ ਸੇਮ ਤਰ੍ਹਾਂ ਦੀ ਪ੍ਰੋਬਲਮ। ਤੁਸੀਂ ਅੱਜ ਸਾਰਾ ਪੜ੍ਹਿਆ ਲਿਖਿਆ ਸਮਾਜ ਉਰੇ ਬੈਠੇ ਹੋ, ਮੇਰਾ ਫਰਜ਼ ਬਣਦਾ ਮੈਂ ਇੱਕ ਵਾਰ ਤੁਹਾਨੂੰ ਸਾਰੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂ। ਗੁੰਮਰਾਹ ਨਾ ਹੋਇਓ, ਮਿਸਗਾਈਡ ਨਾ ਹੋਇਓ, ਪਤਾ ਹੋਣਾ ਚਾਹੀਦਾ ਦਿੱਕਤ ਹੈ ਕੀ ਹੈ, ਟੈਕਨੀਕਲੀ ਪ੍ਰੋਬਲਮ ਹੈ ਕੀ। ਜਦੋਂ ਉਰੇ ਫਿਰ ਬੰਦਾ ਕਹਿੰਦਾ ਤੁਸੀਂ ਦੋਸ਼ ਕੱਢਦੇ ਹੋ, ਕਿਉਂ ਨਾ ਕੱਢੀਏ? ਜੇ ਸੜਕ ਤੇ ਜਾਂਦਾ ਹੋਇਆ ਟਰੱਕ ਕਿਸੇ ਦੇ ਉੱਤੇ ਦੀ ਲੰਘ ਜਵੇ ਤਾਂ ਜੇ ਟਰੱਕ ਵਾਲੇ ਦਾ ਕਸੂਰ ਨਾ ਕੱਢੀਏ ਵੀ ਕਿਸੇ ਦਾ ਨੁਕਸਾਨ ਕਰਤਾ, ਤੇ ਫਿਰ ਹੋਰ ਉਹਨੂੰ ਇਨਾਮ ਦਈਏ? ਇਹ ਵੱਡਾ ਸਵਾਲ ਹੈ। ਸਾਰੇ ਸਿਆਣੇ ਸੁਲਝੇ ਹੋਏ ਅੱਜ ਸੱਜਣ ਉਰੇ ਬੈਠੇ ਹੋ। ਉੱਨੀ ਨਜਾਇਜ਼ ਕਲੋਨੀਆਂ ਜਿਨ੍ਹਾਂ ਨੂੰ ਕਹਿੰਦੇ ਆ, ਪਹਿਲਾਂ ਸਮਝ ਲਓ ਜਾਇਜ਼ ਕੀ ਹੈ, ਨਜਾਇਜ਼ ਕੀ ਹੈ। ਬੇਟਾ ਛੱਡ ਦੇ ਪੁੱਤਰ, ਛੱਡ ਦੇ। ਹੁੰਦਾ ਕੀ ਹੈ? ਸਭ ਤੋਂ ਪਹਿਲਾਂ ਕੋਈ ਕੋਲੋਨਾਈਜ਼ਰ ਜਗ੍ਹਾ ਖਰੀਦਦਾ, ਉਹ ਜਗ੍ਹਾ ਖਰੀਦ ਕੇ ਸਾਰੀਆਂ ਪਰਮਿਸ਼ਨਾਂ ਲੈਂਦਾ, ਗਲਾਡਾ ਤੋਂ, ਗਮਾਡਾ ਤੋਂ, ਪੁੱਡਾ ਤੋਂ, ਸਾਰੀਆਂ ਪਰਮਿਸ਼ਨਾਂ ਲੈਂਦਾ। ਉਹਨਾਂ 'ਚ ਲਿਖਿਆ ਕੀ ਹੁੰਦਾ ਪਰਮਿਸ਼ਨਾਂ 'ਚ?
ਇੱਕ ਤਾਂ ਸੜਕਾਂ ਹੰਡਰਡ ਪਰਸੈਂਟ ਬਿਲਕੁਲ ਨਵੀਆਂ ਹੋਣੀਆਂ ਚਾਹੀਦੀਆਂ, ਨਕੋਰੀਆਂ, ਸਟਰੀਟ ਲਾਈਟਾਂ ਚੱਲਦੀਆਂ ਚਾਹੀਦੀਆਂ, ਅੰਦਰ ਇੱਕ ਜਗ੍ਹਾ ਛੱਡਣੀ ਪੈਂਦੀ ਹੈ ਡਿਸਪੈਂਸਰੀ ਲਈ, ਪਾਰਕਾਂ ਲਈ ਜਗ੍ਹਾ ਛੱਡਣੀ ਪੈਂਦੀ ਹੈ। ਇਹ ਸਾਰੀਆਂ ਐਸਟੀਪੀ ਪਲਾਂਟ ਲੱਗਿਆ ਹੋਣਾ ਚਾਹੀਦਾ, ਸੀਵਰੇਜ ਟਰੀਟਮੈਂਟ ਪਲਾਂਟ ਲੱਗਿਆ ਹੋਣਾ ਚਾਹੀਦਾ। ਜਦੋਂ ਇਹ ਸਾਰੀਆਂ ਨੋਰਮਸ ਪੂਰੀਆਂ ਹੋ ਜਾਂਦੀਆਂ, ਸਾਡੇ ਬੱਚੇ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਕਿਉਂ ਕੱਟੀਆਂ ਇਹਨਾਂ ਨੇ ਖੰਨੇ ਚ ਉੱਨੀ? ਧਿਆਨ ਨਾਲ ਗੱਲ ਸੁਣੋ, ਜੇ ਕੋਈ ਇਸ ਮਾਮਲੇ 'ਚ ਮੇਰੇ ਨਾਲ ਓਪਨ ਡਿਬੇਟ ਕਰਨਾ ਚਾਹੁੰਦਾ, ਮੇਰੇ ਨਾਲ ਕੁਰਸੀਆਂ ਡਾਹ ਕੇ ਓਪਨ ਡਿਬੇਟ ਕਰ ਲਓ, ਜੇ ਇੱਕ ਗੱਲ ਵੀ ਝੂਠ ਹੋਵੇ। ਉੱਨੀ ਕਲੋਨੀਆਂ ਕੱਟੀਆਂ, ਕੋਲੋਨਾਈਜ਼ਰ ਫਟਾਫਟ ਆਏ, ਆ ਤੁਹਾਡੀ ਨਾਲ ਦੀ ਕਲੋਨੀ 'ਚ ਭਾਅ ਜੀ ਪੰਜ ਲੱਖ ਰੁਪਈਆ ਵਿਸਵਾ, ਫੇਰ ਤੁਸੀਂ ਜੀ ਢਾਈ ਨੂੰ ਲੈ ਲਓ। ਸਾਡੇ ਬੰਦਿਆਂ ਨੇ ਵੀ ਮਿੰਟ ਨਹੀਂ ਲਾਇਆ, ਢਾਈ ਲੱਖ ਰੁਪਏ ਨੂੰ ਮਿਲਦਾ, ਚੱਕ ਦੋ ਫੱਟੇ ਲੈ ਲਓ। ਇਹ ਤਾਂ ਅੱਜ ਨਹੀਂ ਕੱਲ ਸਰਕਾਰ ਨੇ ਕਰੇ ਦੇਣੀ ਅਪਰੂਵ। ਢਾਈ ਲੱਖ ਨੂੰ ਤਿੰਨ ਲੱਖ ਰੁਪਏ ਨੂੰ ਵਿਸਵਾ ਜਗ੍ਹਾ ਖਰੀਦ ਲਈ। ਕੋਲੋਨਾਈਜ਼ਰ ਕਲੋਨੀ ਵੇਚ ਕੇ ਆਪ ਫੁਰ ਹੋ ਗਿਆ, ਆਪ ਤਾਂ ਹੋ ਗਿਆ ਗਾਇਬ, ਲੱਭਿਆ ਨਹੀਂ ਕਿੱਥੇ ਹੈ। ਉੱਨੀ ਇਹ ਆਈ ਦੀਆਂ, ਆਪ ਤਾਂ ਗਾਇਬ ਹੋ ਗਏ ਕੋਲੋਨਾਈਜ਼ਰ, ਦੁੱਧ ਮਲਾਈਆਂ ਖਾ ਗਏ ਬਾਬੇ, ਖਾਲੀ ਪਿਆ ਤਬੇਲਾ, ਆਪ ਤਾਂ ਦੁੱਧ ਮਲਾਈਆਂ ਖਾ ਗਏ। ਹੁਣ ਜਿਨ੍ਹਾਂ ਨੇ ਪਲਾਟ ਖਰੀਦ ਲਿਆ, ਉਹਨੇ ਤਾਂ ਆਪਣੀ ਜ਼ਿੰਦਗੀ ਦੀ ਕਮਾਈ ਲਾਤੀ ਜੀ ਉਰੇ, ਉਹਨੇ ਮਕਾਨ ਬਣਾ ਲਿਆ। ਹੁਣ ਜਦੋਂ ਮਕਾਨ ਬਣ ਗਿਆ, ਮਕਾਨ ਬਣਦੇ ਸਾਰ ਮਕਾਨ ਦਾ ਜਿਹੜਾ ਹਾਊਸ ਟੈਕਸ ਹੈ, ਕਮੇਟੀ ਵਾਲੇ ਆ ਕੇ ਖੜ ਕੇ ਲਿਆ ਹਾਊਸ ਟੈਕਸ। ਬਿਜਲੀ ਦਾ ਕਨੈਕਸ਼ਨ ਚਾਹੀਦਾ, ਹੁਣ ਬਿਜਲੀ ਤੋਂ ਬਿਨਾਂ ਤਾਂ ਰਹਿਣਾ ਨਹੀਂ। ਬਿਜਲੀ ਦਾ ਕਨੈਕਸ਼ਨ ਲੈਣ ਵਾਲਿਆਂ ਨੇ ਬਿੱਲ ਆਉਣੇ ਸ਼ੁਰੂ ਕਰਤੇ, ਹਾਊਸ ਟੈਕਸ ਵੀ ਭਰਨਾ। ਤੁਸੀਂ ਕਹੋਗੇ ਸੀਵਰੇਜ, ਉਹਨੇ ਕਿਹਾ ਜੀ ਮੈਂ ਤਾਂ ਸੀਵਰੇਜ ਪਾਤਾ, ਹੁਣ ਅੱਗੇ ਕਨੈਕਟ ਹੋਇਆ ਜਾਂ ਨਹੀਂ ਇਹ ਤਾਂ ਕਮੇਟੀ ਦੇਖੇ। ਐਦਾਂ ਕਰਕੇ ਸਾਰਾ ਮਿਸਗਾਈਡ ਕਰਕੇ ਸਾਰੇ ਰਲ ਮਿਲ ਕੇ ਖੰਨੇ ਦੇ ਨਾਲ ਧੋਖਾ ਕਰਕੇ ਤੁਰਦੇ ਬਣੇ। ਮੈਂ ਇਹਨਾਂ ਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਕਿਹੜੀ ਕਲੋਨੀ ਜਾਇਜ਼ ਹੈ, ਕਿਹੜੀ ਕਲੋਨੀ ਨਜਾਇਜ਼ ਹੈ, ਇਹਨੂੰ ਇੱਕ ਪਾਸੇ ਛੱਡ ਦਿਓ। ਕਹਿੰਦੇ ਠੀਕ ਹੈ। ਮੈਂ ਕਿਹਾ ਮੈਨੂੰ ਇੱਕ ਗੱਲ ਦਾ ਜਵਾਬ ਤਾਂ ਦੇ ਦਿਓ। ਕਮੇਟੀ ਵਾਲਿਆਂ ਨੂੰ ਮੈਂ ਪ੍ਰਧਾਨ ਨੂੰ ਪੁੱਛਿਆ, ਇਹਨਾਂ ਦੇ ਹਾਊਸ ਨੂੰ ਪੁੱਛਿਆ ਮੈਂ। ਮੈਂ ਕਿਹਾ ਕਲੋਨੀ ਜਾਇਜ਼ ਹੈ ਨਜਾਇਜ਼ ਹੈ ਇੱਕ ਪਾਸੇ ਛੱਡ ਦਿਓ। ਕਹਿੰਦੇ ਠੀਕ ਹੈ। ਮੈਂ ਕਿਹਾ ਰਹਿੰਦੇ ਤਾਂ ਬੰਦੇ ਨੇ, ਵੋਟਾਂ ਤਾਂ ਲੈਣ ਜਾਂਦੇ ਹੋ, ਜਦੋਂ ਤਾਂ ਐਮਸੀ ਬਣਨਾ ਹੁੰਦਾ, ਜਦੋਂ ਤਾਂ ਮਿਊਨਿਸਪਲ ਕਾਉਂਸਲਰ ਬਣਨਾ ਹੁੰਦਾ, ਉਹ ਤਾਂ ਹੱਥ ਜੋੜ ਕੇ ਵੋਟਾਂ ਮੰਗਦੇ ਫਿਰਦੇ ਹੋ। ਜਦੋਂ ਐਮਐਲਏ ਬਣਨਾ ਹੁੰਦਾ ਉਦੋਂ ਤਾਂ ਵੋਟਾਂ ਮੰਗਦੇ ਫਿਰਦੇ ਹੋ। ਕਹਿੰਦੇ ਠੀਕ ਹੈ। ਮੈਂ ਕਿਹਾ ਜਦੋਂ ਐਮਸੀ ਰਲ ਕੇ ਇੱਕ ਹਾਊਸ ਚੁਣ ਲੈਂਦੇ ਨੇ ਉਦੋਂ ਕਲੋਨੀ ਨਜਾਇਜ਼ ਹੋ ਗਈ। ਵਾਹ, ਤੁਹਾਡੇ ਆ ਦੋਹਰਾ ਕ੍ਰਾਈਟੀਰੀਆ ਕਿਹੜਾ ਹੋ ਗਿਆ? ਇਹਨਾਂ ਦੇ ਇੱਕ ਪ੍ਰਧਾਨ, ਐਗਜ਼ਾਮਪਲ ਹੈ ਦੇਖੋ ਸਾਕਸ਼ਾਤ, ਇੱਕ ਪ੍ਰਧਾਨ ਪ੍ਰੋਫੈਸਰ ਕਲੋਨੀ ਦੇ ਵਿੱਚ ਸੀਵਰੇਜ ਪਾ ਦਿੰਦਾ ਇੱਕ ਪ੍ਰਧਾਨ ਪ੍ਰੋਫੈਸਰ ਕਲੋਨੀ 'ਚ ਸੀਵਰੇਜ ਪਾ ਦਿੰਦਾ, ਫੇਰ ਕਲੋਨੀ ਜਾਇਜ਼ ਹੈ। ਕਿਉਂ ਸ਼ਾਹੀ ਸਾਹਿਬ, ਹੈ ਕਿ ਨਹੀਂ ਗੱਲ? ਜੇ ਕੋਈ ਝੂਠ ਬੋਲਦਾ ਦੱਸ ਦਿਓ। ਮੈਂ ਤੇ ਦੂਜੇ ਪ੍ਰਧਾਨ ਨੂੰ ਅਸੀਂ ਕਿਹਾ ਵੀ ਇੰਟਰਲੋਕਿੰਗ ਟਾਇਲ ਲਾ ਕੇ ਸੜਕ ਬਣਾ ਦੇ, ਉਹ ਕਹਿੰਦਾ ਨਾ ਜੀ, ਇਹ ਤਾਂ ਕਲੋਨੀ ਨਜਾਇਜ਼। ਹੁਣ ਦੱਸੋ ਤੁਸੀਂ, ਦੋਹਰਾ ਕ੍ਰਾਈਟੇਰੀਆ। ਇੱਕ ਪ੍ਰਧਾਨ ਸੀਵਰੇਜ ਪਾ ਰਿਹਾ ਕਿ ਕਲੋਨੀ ਜਾਇਜ਼ ਹੈ, ਦੂਜਾ ਕਹਿੰਦਾ ਮੈਂ ਸੜਕ ਨਹੀਂ ਬਣਨ ਦੇਣੀ, ਨਜਾਇਜ਼ ਹੈ। ਚਲੋ ਅਸੀਂ ਕਿਹਾ ਤੁਸੀਂ ਲੜੀ ਜਾਓ, ਤੁਸੀਂ ਜਾਇਜ਼। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿਹਾ, ਮੈਂ ਕਿਹਾ ਜੀ ਆਹ ਜਾਇਜ਼ ਨਜਾਇਜ਼ ਕਲੋਨੀਆਂ ਦੇ ਰੌਲੇ ਪਈ ਜਾਂਦੇ ਨੇ, ਕੀ ਕਰੀਏ? ਉਹ ਕਹਿੰਦੇ ਕਲੋਨੀ ਜਾਇਜ਼ ਹੈ, ਨਜਾਇਜ਼ ਹੈ, ਤੁਸੀਂ ਕੰਮ ਕਰਾਓ। ਕਹਿੰਦੇ ਫੇਰ ਕਹਿੰਦੇ ਵੀ ਕਿੰਨੇ ਪੈਸੇ ਦਾ ਖਰਚਾ ਹੈ? ਅਸੀਂ ਕਿਹਾ ਜੀ ਇੰਨੇ ਪੈਸੇ ਲੱਗਣੇ ਨੇ। ਕਹਿੰਦੇ ਟੈਂਡਰ ਲਾ ਦਿਓ, ਅਫਸਰ ਸਾਈਨ ਕਰਨਗੇ। ਅਸੀਂ ਟੈਂਡਰ ਲਾਤੇ, ਅਫਸਰਾਂ ਨੇ ਸਾਈਨ ਵੀ ਕਰਤੇ। ਦੇਖੋ, ਪਹਿਲਾਂ ਈਓ ਨੇ ਸਾਈਨ ਕੀਤੇ, ਈਓ ਤੋਂ ਏਡੀਸੀ ਅਰਬਨ ਨੇ ਸਾਈਨ ਕਰਤੇ, ਡਾਇਰੈਕਟਰ ਤੋਂ ਸਾਈਨ ਕਰਾ ਲਿਆਂਦੇ, ਸੈਕਟਰੀ ਨੇ ਸਾਈਨ ਕਰਤੇ, ਟੈਂਡਰ ਲਾਤੇ। ਕੰਮ ਜਿੱਦਣ ਸ਼ੁਰੂ ਹੋਣ ਲੱਗਿਆ, ਇਹਨਾਂ ਦੀ ਨਗਰ ਕੌਂਸਲ ਦਾ ਪ੍ਰਧਾਨ ਜਿਹੜਾ ਇਸ ਸਮੇਂ ਬੈਠਾ ਉਹ ਹਾਈ ਕੋਰਟ 'ਚ ਚਲੇਗਾ, ਜਾ ਕੇ ਸਟੇ ਲਿਆ, ਕਹਿੰਦਾ ਮੈਂ ਤਾਂ ਕੰਮ ਨਹੀਂ ਜੀ ਹੋਣ ਦੇਣਾ। ਜੇ ਨਹੀਂ ਸਟੇ ਲੱਤੀ, ਆਵੇ ਕਰੇ ਗੱਲ। ਹੱਦ ਕਰਤੀ ਯਾਰ, ਤੁਸੀਂ ਖੰਨੇ ਨੂੰ ਬਰਬਾਦ ਕਰਨ ਲੱਗੇ ਹੋ। ਐਡੇ ਦੋਹਰੇ ਫੇਸ ਤੁਹਾਡੇ। ਸਰਕਾਰ ਕੰਮ ਕਰਾਉਣਾ ਚਾਹੁੰਦੀ ਹੈ, ਤੁਸੀਂ ਜਾ ਕੇ ਜਾ ਕੇ ਸਟੇਆਂ ਲੈ ਕੇ ਆਉਂਦੇ ਹੋ। ਟੋਟਲੀ ਟੋਟਲੀ ਨਗਰ ਕੌਂਸਲ ਇਹਨਾਂ ਦੀ ਕਲੈਪਸ, ਕੰਮ ਨਹੀਂ ਕਰਨ ਦਿੰਦੇ। ਕੋਰਟਾਂ ਦੇ ਵਿੱਚ ਪਹੁੰਚ ਕੇ ਦੇਖੋ ਕੰਮ ਰੁਕਾਉਣ। ਕੋਈ ਗੱਲ ਨਹੀਂ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਜ਼ਰੂਰ ਆਉਂਦਾ। ਕਿੰਨੀ ਦੇਰ ਰਹਿ ਗਈ ਐਮਸੀ ਦੇ ਇਲੈਕਸ਼ਨਾਂ 'ਚ ਜੀ? ਕਿੰਨੀ ਦੇਰ ਰਹਿ ਗਈ ਜੀ? ਪੰਜ ਮਹੀਨੇ। ਕਲੋਨੀ ਕਟਿਆਂ ਨੂੰ ਦਸ ਸਾਲ ਹੋ ਗਏ। ਗੱਲ ਸੁਣੋ, ਉੱਨੀ ਸਾਲ ਸੁਣੋ, ਅਸੀਂ ਕਿੰਨੀ ਦੇਰ ਸੰਤਾਪ ਝੱਲ ਲਿਆ? ਉੱਨੀ ਸਾਲ ਝੱਲ ਲਿਆ। ਕੀ ਸਮਝੇ? ਉੱਨੀ ਸਾਲ ਚੱਲ ਰਿਹਾ ਨਾ। ਹੁਣ ਟਾਈਮ ਕਿੰਨਾ ਰਹਿ ਗਿਆ? ਪੰਜ ਮਹੀਨੇ। ਘਬਰਾਇਓ ਨਾ, ਪੰਜ ਮਹੀਨੇ ਬਾਅਦ ਇਲੈਕਸ਼ਨਾਂ ਆਈਆਂ ਖੜੀਆਂ ਇਹਨਾਂ ਦੀਆਂ, ਫੇਰ ਉਰੇ ਆਉਣਗੇ ਮਿਊਨਿਸਪੈਲਿਟੀ ਦੇ ਇਲੈਕਸ਼ਨ 'ਚ। ਉਦਣ ਪੁੱਛਿਓ ਕਿ ਇਹ ਤਾਂ ਕਲੋਨੀ ਨਜਾਇਜ਼ ਹੈ ਯਾਰ, ਉਰੇ ਕਾਹਤੋਂ ਵੋਟ ਮੰਗਣ ਆਏ? ਉਦਣ ਕਿਹੋ ਕਿ ਇਹ ਤਾਂ ਕਲੋਨੀ ਨਜਾਇਜ਼ ਹੈ, ਹੁਣ ਕਾਹਤੋਂ ਵੋਟ ਮੰਗਣ ਆਏ ਹੋ? ਕਿ ਅਸੀਂ ਉਹਨੂੰ ਵੋਟ ਪਾਵਾਂਗੇ ਹੁਣ ਜਿਹੜਾ ਇਹ ਕਹੂਗਾ ਭਾਵੇਂ ਜਾਇਜ਼ ਆ ਭਾਵੇਂ ਨਜਾਇਜ਼ ਆ, ਅਸੀਂ ਬਣਵਾ ਕੇ ਦਵਾਂਗੇ। ਔਰ ਮੈਂ ਤੁਹਾਨੂੰ ਕਹਿ ਕੇ ਜਾਂਦਾ, ਇਹ ਕਲੋਨੀ ਜਾਇਜ਼ ਹੋਵੇ ਨਜਾਇਜ਼ ਹੋਵੇ, ਮੈਂ ਤੁਹਾਨੂੰ ਬਣਵਾ ਕੇ ਦਊਂਗਾ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਪਰ ਉਰੋਂ ਠੀਕ ਹੈ, ਇਹਨਾਂ ਨੇ ਮੈਨੂੰ ਪਤਾ ਕੀ ਕਰਨਾ ਕੀ ਨਹੀਂ ਕਰਨਾ, ਇਹਨਾਂ ਦੀ ਗੱਲ ਛੱਡ ਦੋ। ਆ ਜਿੰਮ ਕਿਤੇ ਹੋਰ ਵੀ ਲੱਗ ਸਕਦਾ ਸੀਗਾ, ਛੇ ਜਿੰਮ ਆਏ ਸੀ ਖੰਨੇ ਲਈ। ਸ਼ਾਹੀ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦੇ ਸਾਡੇ ਏਰੀਏ 'ਚ ਜਿੰਮ ਦੀ ਜ਼ਰੂਰਤ ਹੈ। ਤੁਹਾਨੂੰ ਮੁਬਾਰਕਾਂ। ਜੇ ਇਹਨਾਂ ਦਾ ਬੱਸ ਚੱਲਦਾ, ਇਹ ਇਹ ਵੀ ਕਹਿ ਦਿੰਦੇ ਕਿ ਕਲੋਨੀ ਨਜਾਇਜ਼ ਹੈ, ਉਰੇ ਤਾਂ ਜਿੰਮ ਵੀ ਨਹੀਂ ਲੱਗਣ ਦੇਣਾ। ਇਹ ਤਾਂ ਆਈਓ ਡਿਸਕ੍ਰਿਸ਼ਨ ਚੋਂ ਹੈ, ਇਹ ਤਾਂ ਮੇਰੀ ਗ੍ਰਾਂਟ ਚੋਂ ਆਇਆ ਹੋਇਆ ਹੈ। ਜਿਹੜੀ ਅਸੀਂ ਆਹ ਜ਼ਿਲ੍ਹਾ ਪ੍ਰੀਸ਼ਦ ਦੀ ਸਾਡੀ ਆਹ ਜਿਹੜਾ ਡਿਸਟ੍ਰਿਕਟ ਪਲੈਨਿੰਗ ਬੋਰਡ ਹੈ, ਇਹ ਤਾਂ ਡਿਸਟ੍ਰਿਕਟ ਪਲੈਨਿੰਗ ਬੋਰਡ ਚੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਭੇਜਤਾ ਤਾਂ ਜਿੰਮ ਲੱਗ ਗਿਆ। ਜੇਕਰ ਇਹਨਾਂ ਦੇ ਚੱਕਰਾਂ 'ਚ ਚੱਲੋ, ਇਹ ਤਾਂ ਉਰੇ ਜਿੰਮ ਵੀ ਨਾ ਲੱਗਣ ਦਿੰਦੇ, ਇਹ ਤਾਂ ਇਹਦੇ ਲਈ ਵੀ ਕੋਰਟ 'ਚ ਪਹੁੰਚਦੇ।
ਸੋ ਮੈਂ ਤੁਹਾਨੂੰ ਅੱਜ ਇੱਕ ਗੱਲ ਹੋਰ ਦੱਸ ਕੇ ਜਾਂਦਾ, ਖੁਸ਼ਖਬਰੀ ਦੀ ਗੱਲ। ਮੈਨੂੰ ਨਹੀਂ ਪਤਾ ਇਹਨਾਂ ਨੇ ਕੀ ਕਰਨਾ ਆਉਣ ਵਾਲੇ ਸਮੇਂ 'ਚ, ਕੀ ਨਹੀਂ ਕਰਨਾ, ਉਹ ਇੱਕ ਬਾਅਦ ਦਾ ਡਿਸਕਸ਼ਨ ਦਾ ਵਿਸ਼ਾ। ਮੈਂ ਤੁਹਾਡੇ ਕੋਲੇ ਆਇਆ ਇਸ ਕਲੋਨੀ ਦੇ ਨਿਮਿਤ ਮੈਂ ਆਪਣੀ ਡਿਸਕ੍ਰੀਸ਼ਨ ਗ੍ਰਾਂਟ ਜਿਹੜੀ ਮੰਤਰੀ ਦੇ ਕੋਟੇ ਚੋਂ ਮਿਲਦੀ ਹੈ, ਮੈਂ ਅੱਜ ਤੁਹਾਨੂੰ ਇਸ ਕਲੋਨੀ ਲਈ ਦਸ ਲੱਖ ਰੁਪਈਆ ਦੇ ਕੇ ਜਾ ਰਿਹਾ। ਦਸ ਲੱਖ
ਤਰੁਨਪ੍ਰੀਤ ਸਿੰਘ ਸੌਂਦ ਜਿੰਦਾਬਾਦ, ਤਰੁਨਪ੍ਰੀਤ ਸਿੰਘ ਸੌਂਦ ਜਿੰਦਾਬਾਦ।
ਦਸ ਲੱਖ ਰੁਪਏ ਦੇ ਤੁਸੀਂ ਜਿਹੜੇ ਮਰਜ਼ੀ ਕੰਮ ਨੇ ਜਿਹੜੇ, ਤੁਹਾਡਾ ਪੈਸਾ ਡੀਸੀ ਕੋਲ ਪਹੁੰਚ ਜੂਗਾ। ਆਹ ਹਫਤੇ ਦੇ ਵਿੱਚ ਵਿੱਚ ਡਿਪਟੀ ਕਮਿਸ਼ਨਰ ਕੋਲ ਤੁਹਾਡਾ ਦਸ ਲੱਖ ਰੁਪਏ ਟ੍ਰਾਂਸਫਰ ਹੋ ਜਾਊਗਾ। ਆਪਣੇ ਜਿਹੜੇ ਦਸ ਲੱਖ ਰੁਪਏ ਦੇ ਤੁਹਾਡੇ ਇਸ ਕਲੋਨੀ ਦੇ ਕੰਮ ਨੇ, ਕੀ ਕਰਾਉਣਾ ਇਹ ਤੁਸੀਂ ਦੇਖਣਾ, ਮੈਨੂੰ ਨਹੀਂ ਪਤਾ। ਮੇਰੇ ਵੱਲੋਂ ਤੁਸੀਂ ਸੜਕਾਂ ਬਣਵਾ ਲਓ ਦਸ ਲੱਖ 'ਚ, ਮੇਰੇ ਵੱਲੋਂ ਤੁਸੀਂ ਪਾਰਕ ਮੇਨਟੇਨ ਕਰਾ ਲਓ, ਮੇਰੇ ਵੱਲੋਂ ਤੁਸੀਂ ਪੂਰੇ ਵਾਸ਼ਰੂਮ ਬਣਵਾ ਲਓ, ਜੋ ਕਰਾਉਣਾ ਕਰਾ ਲਓ। ਜੋ ਮੈਂ ਆਪਣੇ ਅਧਿਕਾਰੀ ਕੋਟੇ 'ਚੋਂ ਕਰ ਸਕਦਾ, ਮੈਂ ਦਸ ਲੱਖ ਰੁਪਏ ਤੁਹਾਨੂੰ ਅੱਜ ਇਸ ਕਲੋਨੀ ਦਾ ਨਿਮਿਤ ਦੇ ਕੇ ਚੱਲੇ। ਨੰਬਰ ਇੱਕ। ਮਾੜਾ ਕਰਤਾ ਜੀ ਭਗਵੰਤ ਮਾਨ ਨੇ ਪੰਜਾਬ ਦਾ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਬੜਾ ਸਵਾਲ। ਅੱਜ ਮੇਰਾ ਤਾਂ ਕੋਈ ਰਾਜਨੀਤੀ ਨਾਲ ਲਾਗਾ ਤਾਗਾ ਨਹੀਂ ਸੀਗਾ, ਨਾ ਕੋਈ ਅਸੀਂ ਅਸੀਂ ਸਿਆਸਤ 'ਚ ਆਏ ਕਿਉਂ, ਲੋੜ ਕੀ ਸੀ? ਜੇ ਇਹ ਕੰਮ ਦੇ ਹੁੰਦੇ ਅਸੀਂ ਸਿਆਸਤ 'ਚ ਆਉਣਾ ਹੀ ਨਹੀਂ ਸੀ। ਅਸੀਂ ਤਾਂ ਆਪਣਾ ਚੰਗਾ ਭਲਾ ਫੈਕਟਰੀ ਚੱਲਦੀ ਸੀ, ਆਪਣਾ ਕੰਮ ਕਰ ਰਹੇ ਹਾਂ, ਪਰ ਕਿਉਂ ਆਏ ਅਸੀਂ? ਇਹ ਜਦ ਤੱਕ ਪੜ੍ਹਿਆ ਲਿਖਿਆ ਸਮਾਜ ਜਾਗਰੂਕ ਨਹੀਂ ਨਾ ਹੋਊਗਾ, ਇਹ ਸਮਾਜ ਦੇ ਵਿੱਚ ਕੁਝ ਬਦਲਣ ਵਾਲਾ ਨਹੀਂ। ਫਿਰ ਮੈਂ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ, ਕੋਈ ਰਾਜਨੀਤਿਕ ਗੱਲਾਂ ਨਹੀਂ ਹੈਗੀਆਂ। ਤਿੰਨ ਚੀਜ਼ਾਂ ਸਰਕਾਰ ਦਾ ਦੇਣਾ ਫਰਜ਼ ਬਣਦਾ ਸੀ। ਸਭ ਤੋਂ ਵੱਡੀ ਚੀਜ਼ ਹੈ ਐਜੂਕੇਸ਼ਨ ਬੱਚਿਆਂ ਨੂੰ। ਕਿਸੇ ਨੇ ਬੱਚਿਆਂ ਦੀ ਐਜੂਕੇਸ਼ਨ ਬਾਰੇ ਅੱਜ ਤੱਕ ਸੁਣਿਆ ਸੀ? ਦੱਸ ਦਿਓ। ਕਦੇ ਕਾਂਗਰਸ ਤੋਂ, ਕਦੇ ਅਕਾਲੀਆਂ ਤੋਂ ਕਦੇ ਸੁਣਿਆ ਹੋਵੇ ਵੀ ਸਕੂਲ ਬਣਾਉਣੇ ਨੇ? ਭਗਵੰਤ ਮਾਨ ਨੇ, ਕੇਜਰੀਵਾਲ ਨੇ ਇਹ ਮਾੜਾ ਕਰਤਾ ਕਿ ਖੰਨੇ ਦੇ, ਪੰਜਾਬ ਦੇ ਸਾਰੇ ਸਰਕਾਰੀ ਸਕੂਲ ਦਰੁਸਤ ਕਰਨੇ ਸ਼ੁਰੂ ਕਰਤੇ। ਬਾਰਾਂ ਹਜ਼ਾਰ ਪੰਜ ਸੌ ਟੀਚਰ ਜਿਹੜਾ ਟੈਂਕੀਆਂ ਤੇ ਚੜ੍ਹਿਆ ਫਿਰਦਾ ਸੀ ਪੰਜ ਸਾਲ ਦਾ, ਜੇ ਟੈਂਕੀਆਂ ਤੋਂ ਲਾਹ ਕੇ ਉਹਨਾਂ ਦੇ ਹੱਥ 'ਚ ਕਲਮ ਫੜਾਤੀ, ਜੇ ਪੱਕੇ ਕਰਤੇ, ਮਾੜਾ ਕਰਤਾ? ਜੇ ਪਚਵੰਜਾ ਹਜ਼ਾਰ ਬੱਚੇ ਨੂੰ ਪੰਜਾਬ ਦੇ ਨੂੰ ਸਰਕਾਰੀ ਨੌਕਰੀ ਦੇਤੀ ਸਾਢੇ ਤਿੰਨ ਸਾਲ 'ਚ, ਮਾੜਾ ਕਰਤਾ? ਕਿਹੜੀ ਸਰਕਾਰ ਨੇ ਅਜੇ ਤੱਕ ਪਚਵੰਜਾ ਹਜ਼ਾਰ ਬੱਚੇ ਨੂੰ ਨੌਕਰੀ ਦਿੱਤੀ ਹੈ ਸਰਕਾਰੀ? ਕੱਢ ਕੇ ਦੇਖ ਲਓ ਤਾਂ, ਜੇ ਕਿਸੇ ਨੇ ਦਿੱਤੀ ਹੈ, ਸਾਡਾ ਸਿਰ ਤੁਹਾਡੀਆਂ ਜੁੱਤੀਆਂ। ਕੰਮ ਹੀ ਨਹੀਂ ਕਰਨ ਦਿੰਦੇ ਸਾਨੂੰ। ਹਰ ਰੋਜ਼ ਸਵੇਰੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ, ਭਗਵੰਤ ਮਾਨ ਮੁਰਦਾਬਾਦ, ਸੌਂਦ ਮੁਰਦਾਬਾਦ, ਐਂ ਕਰਨ ਲੱਗ ਜਾਂਦੇ। ਕੰਮ ਤਾਂ ਕਰਨ ਦਿਓ ਸਾਨੂੰ। ਪਚੱਤਰ ਸਾਲ ਦੇਸ਼ 'ਚ ਤੁਸੀਂ ਰਾਜ ਕੀਤਾ, ਤੁਸੀਂ ਕਾਂਗਰਸੀ ਰਹੇ, ਤੁਸੀਂ ਅਕਾਲੀ ਰਹੇ, ਪਚੱਤਰ ਸਾਲ ਲਾ ਲਏ। ਪਚੱਤਰ ਸਾਲਾਂ ਤੋਂ ਤਾਂ ਤੁਹਾਡੇ ਤੋਂ ਗਲੀਆਂ ਨਾਲੀਆਂ ਦਾ ਸੁਧਾਰ ਨਹੀਂ ਹੋਇਆ। ਆ ਖੰਨੇ ਦੇ ਚੌਂਕ ਹੁੰਦੇ ਸੀ, ਅਮਲੋਹ ਰੋਡ ਦਾ ਚੌਂਕ, ਸਮਰਾਲਾ ਰੋਡ ਦਾ ਚੌਂਕ, ਲਲਹੇੜੀ ਰੋਡ ਦਾ ਚੌਂਕ, ਕੂੜੇ ਦੇ ਡੰਪ ਸੀਗੇ ਜਾਂ ਨਹੀਂ? ਬੋਲ ਕੇ ਦੱਸੋ।
ਠੀਕ ਹੈ ਜੀ,
ਗਊਆਂ ਹੀ ਗਊਆਂ ਸਾਹਨੇ ਸਾਹਨ ਫਿਰਦੇ ਹੁੰਦੇ ਸੀ ਕਿ ਨਹੀਂ? ਬੋਲ ਕੇ ਦੱਸੋ।
ਬਦਬੂ ਮਾਰਦੀ ਹੁੰਦੀ ਸੀ ਕਿ ਨਹੀਂ? ਜੇ ਤਰਨਪ੍ਰੀਤ ਸਿੰਘ ਸੌਂਦ ਨੇ ਖੰਨੇ ਦਾ ਨਰਕ ਕੱਢਿਆ ਆ ਕੇ, ਜੇ ਖੰਨੇ ਦੇ ਵਿੱਚੋਂ ਕੂੜੇ ਦੇ ਬੱਤੀ ਡੰਪ ਖਤਮ ਕਰਾਏ, ਜੇ ਲਾਈਟਾਂ ਲਵਾਈਆਂ, ਜੇ ਟਾਵਰ ਲਵਾਏ, ਜਿਹੜੇ ਐਂਟੀ ਸਮੋਗ ਟਾਵਰ ਜਿਹਦੇ ਨਾਲ ਡਸਟ ਸੈਟਲ ਆਊਟ ਹੁੰਦੀ ਹੈ, ਛੱਬੀ ਛੋਟੇ ਹਾਥੀ ਮੈਂ ਲੈ ਕੇ ਆਇਆ ਖੰਨੇ ਵਾਸਤੇ ਵੀ ਕੂੜਾ ਚੱਕ ਸਕੀਏ। ਆਹ ਸਮੋਗਿੰਗ ਵਾਲੀਆਂ ਮਸ਼ੀਨਾਂ ਲੈ ਕੇ ਆਇਆ ਵੀ ਸਮੋਗ ਹੈ ਜਿਹੜੀ ਡਸਟ ਨੂੰ ਅਸੀਂ ਸੈਟਲ ਆਊਟ ਕਰ ਸਕੀਏ। ਕੰਮ ਹੀ ਨਹੀਂ ਕਰਨ ਦਿੰਦੇ ਜੀ ਸਾਨੂੰ। ਹਰ ਗੱਲ 'ਚ ਅੜਿੱਕਾ, ਹਰ ਗੱਲ 'ਚ ਅੜਿੱਕਾ। ਆ ਜਿਹੜਾ ਸਾਬਕਾ ਐਮਐਲਏ ਬੈਠਾ ਹੈ, ਪ੍ਰਧਾਨ ਨੂੰ ਨਗਰ ਕੌਂਸਲ ਦੇ ਨੂੰ ਕਹਿੰਦਾ ਉਹ ਤਾਂ ਬੱਲੇ ਬੱਲੇ ਹੋ ਜੂ ਆਮ ਆਦਮੀ ਪਾਰਟੀ ਦੀ, ਮੁੜ ਕੇ ਸਾਨੂੰ ਪੁੱਛਣਾ ਕਿਹਨੇ ਆ ਉਹਦੇ। ਐਡੀ ਤਕਲੀਫ ਉਹ ਤੁਸੀਂ ਰਾਜਨੀਤੀ ਪਿੱਛੇ ਸ਼ਹਿਰ ਬਲੀ ਚਾੜਤਾ। ਐ ਨਹੀਂ ਚਾਹੀਦਾ, ਡਿਵਲਪਮੈਂਟ ਦੇ ਕੰਮ 'ਚ ਅੜਿੱਕਾ ਨਹੀਂ ਚਾਹੀਦਾ ਵਰਮਾ ਜੀ, ਡਿਵਲਪਮੈਂਟ ਦੇ ਕੰਮ 'ਚ ਨਹੀਂ ਅੜਿੱਕਾ ਚਾਹੀਦਾ। ਜਦੋਂ ਤੁਹਾਡਾ ਰਾਜ ਸੀ ਅਸੀਂ ਓਪੋਜੀਸ਼ਨ ਸਿਰ ਝੁਕਾ ਕੇ ਹੰਢਾਈ ਹੈ। ਦੋ ਦੋ ਦੁਸ਼ਹਿਰੇ ਮਨਾਣੇ ਸ਼ੁਰੂ ਕਰਤੇ ਜੀ। ਦੱਸੋ ਅੱਜ ਤੱਕ ਦੋ ਦੁਸ਼ਹਿਰੇ ਲੱਗੇ ਨੇ ਕਦੇ? ਦੱਸ ਦੋ, ਜੇ ਲੱਗੇ ਹੋਣ ਤਾਂ ਕਿਹੋ। ਜਿੱਦਣ ਦੇ ਅਸੀਂ ਜਿੱਤੇ ਆ ਦੂਆ ਦੁਸ਼ਹਿਰਾ ਨਾਲ ਲਾਣਾ ਸ਼ੁਰੂ ਕਰਤਾ। ਕਿਉਂ ਲਾਣਾ ਸ਼ੁਰੂ ਕੀਤਾ? ਬਰਦਾਸ਼ਤ ਹੀ ਨਹੀਂ ਹੋ ਰਿਹਾ ਕਿ ਹਾਂ ਅਸੀਂ ਹਾਰ ਗਏ, ਬਰਦਾਸ਼ਤ ਹੀ ਨਹੀਂ ਹੋ ਰਿਹਾ ਕਿ ਆਮ ਘਰਾਂ ਦੇ ਧੀ ਪੁੱਤ ਜਿੱਤ ਗਏ। ਉਹੀ ਆਦਤ ਪਈ ਹੋਈ ਆ ਸਟੇਜਾਂ ਤੇ ਚੜ੍ਹ ਕੇ ਪਕੌੜੇ ਖਾਣ ਦੀ, ਬਿਸਕੁਟ ਖਾਣ ਦੀ, ਗੁਲਦਸਤੇ ਫੜਨ ਦੀ ਆਦਤ ਨਹੀਂ ਜਾਂਦੀ। ਹੁਣ ਉਹ ਬਰਦਾਸ਼ਤ ਨਹੀਂ ਹੋ ਰਿਹਾ, ਹੁਣ ਕਿੱਥੋਂ ਬਰਦਾਸ਼ਤ ਕਰਨਾ? ਉਹ ਕਹਿੰਦੇ ਕਰੀਏ ਕੀ? ਕਹਿੰਦੇ ਰਾਵਣ ਇੱਕ ਹੋਰ ਲਾ ਲਓ। ਕਹਿੰਦੇ ਫਿਰ ਕਹਿੰਦੇ ਘੱਟ ਤੋਂ ਘੱਟ ਸਟੇਜ ਤੇ ਬੈਠਣ ਨੂੰ ਤਾਂ ਮਿਲੂਗਾ। ਦੱਸੋ ਆਹ ਚੱਕਰ 'ਚ ਦੂਆ ਦੁਸ਼ਹਿਰਾ ਮਨਾਉਣਾ ਸ਼ੁਰੂ ਕਰਤਾ। ਸੋਚ ਦੇਖੋ ਕਿਸ ਹੱਦ ਤੱਕ ਚਲੇ ਗਈ ਸੋਚ। ਸੋ ਚੰਗੇ ਬੰਦਿਆਂ ਨੂੰ ਅੱਗੇ ਆਉਣਾ ਪਊ, ਇਸ ਮੁਹੱਲੇ ਚੋਂ ਚੰਗਾ ਬੰਦਾ ਚੁਣਨਾ ਪਊ ਜੇ ਇਹਦਾ ਸੁਧਾਰ ਕਰਨਾ। ਚੰਗਾ ਸੁਹਿਰਦ ਬੰਦਾ ਚੁਣਨਾ ਪਊ ਜਿਹੜਾ ਇਸ ਮੁਹੱਲੇ ਦੀ ਗੱਲ ਕਰੇ। ਪੈਸੇ ਦੀ ਕੀ ਗੱਲ ਹੈ, ਤੁਸੀਂ ਚੰਗਾ ਬੰਦਾ ਉਰੋਂ ਚੁਣੋ। ਇਹ ਪਹਿਲੀ ਸਰਕਾਰ ਹੋਊ ਜਿਹਨੇ ਇਹ ਕਿਹਾ ਵੀ ਸਾਡੇ ਕੋਲ ਪੈਸੇ ਦੀ ਘਾਟ ਨਹੀਂ। ਕਹੀ ਜਾਂਦੇ ਪੈਸੇ ਦੀ ਕਮੀ ਹੈ, ਪੈਸੇ ਦੀ ਕਮੀ। ਮੈਂ ਅੱਜ ਤੁਹਾਨੂੰ ਦੋ ਤਿੰਨ ਗੱਲਾਂ ਹੋਰ ਦੱਸ ਕੇ ਜਾਣੀਆਂ। ਮੈਂ ਜਾਣਾ ਸੀ ਭੋਗ ਤੇ, ਕੋਈ ਗੱਲ ਨਹੀਂ, ਮੈਂ ਹੁਣ ਬਾਅਦ ਚੋਂ ਚਲੇ।